ਸਾਇਮਾ ਖਾਨ, ਜੋ ਕਿ ਇੱਕ ਪਾਕਿਸਤਾਨ ਮੂਲ ਦੀ ਲੜਕੀ ਸੀ, ਇਹ ਪਹਿਲਾਂ ਹੀ ਕਾਫੀ ਸਮੇਂ ਪਹਿਲਾਂ ਮੂਵ ਹੋ ਕੇ ਪਾਕਿਸਤਾਨ ਤੋਂ ਇੰਗਲੈਂਡ ਦੇ ਵਿੱਚ ਆ ਕੇ ਵਸ ਗਏ ਸੀ। ਸਾਇਮਾ ਖਾਨ ਆਪਣੀ ਫੈਮਿਲੀ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਵੱਡੀ ਸੀ। ਇਸ ਦਾ ਜਨਮ 1982 ਦੇ ਵਿੱਚ ਹੋਇਆ ਸੀ ਤੇ ਇਸ ਤੋਂ ਲਗਭਗ 7 ਸਾਲ ਛੋਟੀ, ਜੋ ਇਹਨਾਂ ਦੇ ਭੈਣ ਭਰਾਵਾਂ ਦੇ ਵਿੱਚ ਸਭ ਤੋਂ ਛੋਟੀ ਸੀ, ਇਹਨਾਂ ਦੀ ਭੈਣ ਸੀ ਸਾਹਿਬਾ ਖਾਨ। ਤਾਂ ਹੁਣ ਜੋ ਇਸ ਦੀ ਛੋਟੀ ਭੈਣ ਸੀ, ਉਹ ਸਾਇਮਾ ਖਾਨ ਨੂੰ ਬਹੁਤ ਪਿਆਰ ਕਰਦੀ ਸੀ। ਉਹ ਫੈਸ਼ਨ ਦੇ ਵਿੱਚ ਆਪਣੀ ਭੈਣ ਨੂੰ ਹੀ ਫੋਲੋ ਕਰਦੀ ਸੀ ਜਾਂ ਹੋਰ ਪੜ੍ਹਾਈ ਦੇ ਵਿੱਚ ਵੀ ਕੋਈ ਸਲਾਹ ਲੈਣੀ ਹੁੰਦੀ ਸੀ ਤਾਂ ਉਹ ਆਪਣੀ ਵੱਡੀ ਭੈਣ ਸਾਇਮਾ ਖਾਨ ਤੋਂ ਹੀ ਲੈਂਦੀ ਸੀ। ਇਸ ਤੋਂ ਇਲਾਵਾ ਜੋ ਸਾਇਮਾ ਖਾਨ ਸੀ, ਉਹ ਸਾਹਿਬਾ ਖਾਨ ਸਭ ਤੋਂ ਛੋਟੀ ਹੋਣ ਕਰਕੇ ਉਸ ਨਾਲ ਬਹੁਤ ਪਿਆਰ ਕਰਦੀ ਸੀ। ਇਸ ਤੋਂ ਇਲਾਵਾ ਇਹਨਾਂ ਦੀ ਫੈਮਿਲੀ ਦੇ ਵਿੱਚ ਇਹਨਾਂ ਦੇ ਦੋ ਹੋਰ ਭਰਾ ਸੀ। ਇਹਨਾਂ ਦੇ ਮਾਤਾ-ਪਿਤਾ ਫੈਮਿਲੀ ਦੇ ਵਿੱਚ ਰਹਿੰਦੇ ਸੀ। ਇਹ ਪਾਕਿਸਤਾਨ ਤੋਂ ਕਾਫੀ ਸਮਾਂ ਪਹਿਲਾਂ ਮੂਵ ਹੋ ਕੇ ਇੰਗਲੈਂਡ ਦੇ ਵਿੱਚ ਜਾ ਵਸੇ ਸੀ। ਤਾਂ ਹੁਣ ਕੀ ਹੁੰਦਾ ਹੈ ਕਿ ਜੋ ਸਾਇਮਾ ਖਾਨ ਹੁੰਦੀ ਹੈ, ਉਹ ਆਪਣੀ ਪੜ੍ਹਾਈ ਪੂਰੀ ਕਰਦੀ ਹੈ ਤੇ ਫਿਰ ਉਹ ਨਰਸਿੰਗ ਦੀ ਜੌਬ ਕਰਨ ਲੱਗ ਜਾਂਦੀ ਹੈ। ਤੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਜੋ ਮਾਤਾ-ਪਿਤਾ ਹੁੰਦੇ ਨੇ, ਉਹ ਵੀ ਸਵੇਰ ਨੂੰ ਆਪਣਾ ਜੌਬ ਦੇ ਲਈ ਨਿਕਲ ਜਾਂਦੇ ਨੇ। ਇਸ ਤੋਂ ਇਲਾਵਾ ਜੋ ਇਸ ਦੇ ਭਰਾ ਹੁੰਦੇ ਨੇ ਦੋਨੇ, ਉਹ ਵੀ ਆਪਣੀ ਡਿਊਟੀ ਦੇ ਲਈ ਚਲੇ ਜਾਂਦੇ ਨੇ ਤੇ ਉਹ ਦੇਰ ਰਾਤ ਤੱਕ ਘਰ ਵਾਪਸ ਪਰਤਦੇ ਨੇ। ਜੋ ਸਾਇਮਾ ਖਾਨ ਸੀ, ਇਹ ਹੁਣ ਆਪਣੀ ਪੜ੍ਹਾਈ ਪੂਰੀ ਕਰਦੀ ਹੈ, ਇਹ ਨਰਸਿੰਗ ਕਰਦੀ ਹੈ ਤੇ ਉਸ ਤੋਂ ਬਾਅਦ ਉਹ ਕੇਅਰ ਟੇਕਰ ਦੀ ਜੌਬ ਦੇ ਲਈ ਲੱਗ ਜਾਂਦੀ ਹੈ। ਜੋ ਸਾਇਮਾ ਖਾਨ ਦਾ ਪਰਿਵਾਰ ਸੀ, ਇਹ ਇੰਗਲੈਂਡ ਦੇ ਲਿਊਟਨ ਇਲਾਕੇ ਦੇ ਵਿੱਚ ਰਹਿੰਦਾ ਸੀ। ਇਸ ਇਲਾਕੇ ਦੇ ਵਿੱਚ ਹੀ ਜ਼ਿਆਦਾਤਰ ਮੁਸਲਿਮ ਲੋਕ ਹੀ ਰਹਿੰਦੇ ਨੇ, ਜੋ ਕਿ ਜ਼ਿਆਦਾਤਰ ਪਾਕਿਸਤਾਨ ਤੋਂ ਆ ਕੇ ਇੱਥੇ ਹੋਈ ਵਸੇ ਹੋਏ ਨੇ। ਹੁਣ ਜੋ ਸਾਇਮਾ ਸੀ, ਇਸ ਦੀ ਉਮਰ 21 ਸਾਲ ਹੋ ਚੁੱਕੀ ਸੀ ਤੇ ਹੁਣ ਜੋ ਇਸ ਦਾ ਪਰਿਵਾਰ ਸੀ, ਇਸ ਦੇ ਮਾਤਾ-ਪਿਤਾ ਸੀ, ਇਸ ਦੇ ਵਿਆਹ ਬਾਰੇ ਸੋਚਣ ਲੱਗਦੇ ਨੇ। ਉਹ ਪਿੱਛੇ ਰਹਿੰਦੇ ਪਾਕਿਸਤਾਨ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਗੱਲ ਕਰਦੇ ਨੇ, ਉਹਨਾਂ ਨਾਲ ਫੋਨ ਕਰਦੇ ਨੇ ਕਿ ਤੁਸੀਂ ਸਾਇਮਾ ਵਾਸਤੇ ਕੋਈ ਚੰਗਾ ਜਿਹਾ, ਵਧੀਆ ਜਿਹਾ ਮੁੰਡਾ ਲੱਭੋ। ਤਾਂ ਫਿਰ ਪਿੱਛੇ ਉਹਨਾਂ ਦੇ ਰਿਸ਼ਤੇਦਾਰ ਜੋ ਹੁੰਦੇ ਨੇ, ਇੱਕ ਮੁੰਡਾ ਲੱਭ ਵੀ ਲੈਂਦੇ ਨੇ ਜੋ ਬਹੁਤ ਚੰਗਾ ਹੁੰਦਾ ਹੈ, ਜਿਸ ਦਾ ਨਾਮ ਹੁੰਦਾ ਹੈ ਹਾਫਿਜ਼ ਖਾਨ। ਤੇ ਇਹ ਜੋ ਲੜਕਾ ਸੀ, ਇਹ ਪਾਕਿਸਤਾਨ ਦੇ ਵਿੱਚ ਰਹਿੰਦਾ ਸੀ। ਇਹ ਵੈਸੇ ਪਾਕਿਸਤਾਨ ਤੋਂ ਕਦੇ ਵੀ ਬਾਹਰ ਨਹੀਂ ਗਿਆ ਸੀ। ਤਾਂ ਹੁਣ ਜੋ ਹਾਫਿਜ਼ ਸੀ, ਇਹ ਵੀ ਸੋਚਦਾ ਹੈ ਕਿ ਹੁਣ ਜੇਕਰ ਸਾਇਮਾ ਦੇ ਨਾਲ ਉਸਦਾ ਵਿਆਹ ਹੋ ਜਾਵੇਗਾ ਤਾਂ ਫਿਰ ਉਹ ਵੀ ਜਾ ਕੇ ਇੰਗਲੈਂਡ ਦੇ ਵਿੱਚ ਹੀ ਸੈਟਲ ਹੋ ਜਾਵੇਗਾ ਤੇ ਉੱਥੇ ਹੀ ਆਪਣਾ ਜੋ ਫਿਊਚਰ ਹੈ ਉਹ ਵਧੀਆ ਬਣਾਏਗਾ। ਇਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੀ ਗੱਲਬਾਤ ਚੱਲਦੀ ਰਹਿੰਦੀ ਹੈ ਤੇ ਫਿਰ ਕੁਝ ਸਮਾਂ ਬਾਅਦ ਜੋ ਸਾਇਮਾ ਦਾ ਪਰਿਵਾਰ ਸੀ, ਇਹ ਸਾਰਾ ਪਾਕਿਸਤਾਨ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਇਹ ਬਹੁਤ ਹੀ ਵਧੀਆ ਧੂਮ-ਧਾਮ ਦੇ ਨਾਲ ਇਹਨਾਂ ਦਾ ਵਿਆਹ ਕਰਦੇ ਨੇ। ਤੇ ਹੁਣ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਜੋ ਹਾਫਿਜ਼ ਸੀ, ਉਹ ਵੀ ਇੰਗਲੈਂਡ ਦੇ ਵਿੱਚ ਪਹੁੰਚ ਜਾਂਦਾ ਆ। ਇੰਗਲੈਂਡ ਦੇ ਵਿੱਚ ਆ ਕੇ ਉਸ ਨੂੰ ਵੀ ਕੁਝ ਸਮੇਂ ਦੇ ਵਿੱਚ ਹੀ ਸਿਟੀਜ਼ਨਸ਼ਿਪ ਮਿਲ ਜਾਂਦੀ ਹੈ, ਉੱਥੇ ਪੱਕਾ ਹੋ ਜਾਂਦਾ ਆ। ਤੇ ਇਸ ਤੋਂ ਬਾਅਦ ਜੋ ਹਾਫਿਜ਼ ਸੀ, ਉਹ ਟੈਕਸੀ ਡਰਾਈਵਰ ਦਾ ਕੰਮ ਕਰਨ ਲੱਗਦਾ ਹੈ। ਉਹ ਇੱਕ ਟੈਕਸੀ ਲੈਂਦਾ ਹੈ ਤੇ ਉਹ ਆਪਣੀ ਟੈਕਸੀ ਚਲਾਉਣ ਲੱਗ ਜਾਂਦਾ ਹੈ। ਹੁਣ ਕੰਮਕਾਰ ਉਸ ਦਾ ਵੀ ਸੈੱਟ ਹੋ ਰਿਹਾ ਸੀ, ਉਹ ਵੀ ਆਪਣੀ ਮਿਹਨਤ ਕਰ ਰਿਹਾ ਸੀ ਉੱਥੇ ਆਪਣਾ ਘਰ-ਬਾਰ ਖਰੀਦਣ ਦੇ ਲਈ।
ਹੁਣ ਇਸ ਤਰ੍ਹਾਂ ਵਿਆਹ ਤੋਂ ਬਾਅਦ ਜੋ ਸਾਇਮਾ ਖਾਨ ਸੀ ਤੇ ਹਾਫਿਜ਼ ਸੀ, ਇਹਨਾਂ ਦੇ ਅੱਗੇ ਇੱਕ ਇੱਕ ਕਰਕੇ ਇਹਨਾਂ ਦੇ ਘਰ ਦੇ ਵਿੱਚ ਚਾਰ ਬੱਚੇ ਪੈਦਾ ਹੁੰਦੇ ਨੇ। ਤੇ ਜੋ ਸਾਇਮਾ ਸੀ, ਉਹ ਹੁਣ ਬਹੁਤ ਹੀ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ। ਉਹ ਆਪਣੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ ਤੇ ਇਸ ਤੋਂ ਇਲਾਵਾ ਉਸਨੇ ਆਪਣੀ ਜੌਬ ਵੀ ਕਰਨੀ ਹੁੰਦੀ ਹੈ। ਤਾਂ ਫਿਰ ਇਹ ਕੀ ਕਰਦੇ ਨੇ ਕਿ ਘਰ ਦੇ ਵਿੱਚ ਇਹਨਾਂ ਦੇ ਵਿੱਚ ਜੋ ਇਸਦੇ ਮਾਤਾ-ਪਿਤਾ ਸੀ, ਉਹ ਵੀ ਕੰਮ ਤੇ ਚਲੇ ਜਾਂਦੇ ਸੀ, ਇਸਦੇ ਭਰਾ ਸੀ, ਉਹ ਵੀ ਕੰਮ ਤੇ ਚਲੇ ਜਾਂਦੇ ਸੀ ਤੇ ਦੇਰ ਰਾਤ ਘਰ ਮੁੜਦੇ ਸੀ। ਤਾਂ ਹੁਣ ਘਰ ਦੇ ਵਿੱਚ ਰਹਿ ਜਾਂਦੀ ਸੀ ਇਹਨਾਂ ਦੀ ਜੋ ਸਾਇਮਾ ਸੀ, ਇਸ ਦੀ ਛੋਟੀ ਭੈਣ ਸਾਹਿਬਾ ਖਾਨ। ਤੇ ਹੁਣ ਘਰ ਦੇ ਵਿੱਚ ਮੌਜੂਦ ਹੁੰਦੇ ਸੀ ਜੋ ਸਾਇਮਾ ਸੀ, ਇਸ ਦੇ ਸਭ ਤੋਂ ਛੋਟੇ ਦੋ ਬੱਚੇ, ਇੱਕ ਇਸ ਦੀ ਭੈਣ ਸਾਹਿਬਾ ਖਾਨ ਤੇ ਜੋ ਸਾਇਮਾ ਸੀ ਉਸ ਦਾ ਪਤੀ ਜੋ ਸੀ ਹਾਫਿਜ਼। ਤਾਂ ਜੋ ਹਾਫਿਜ਼ ਸੀ, ਇਹ ਹੁਣ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀ ਤੇ ਇਹ ਆਪਣੀ ਇੱਕ ਸਹੂਲਤ ਦੇ ਅਨੁਸਾਰ ਹੀ ਟੈਕਸੀ ਚਲਾਉਂਦਾ ਸੀ। ਜਦੋਂ ਇਸ ਦਾ ਦਿਲ ਕਰਦਾ ਸੀ ਤਾਂ ਇਹ ਰਾਤ ਨੂੰ ਟੈਕਸੀ ਚਲਾ ਲੈਂਦਾ ਸੀ ਤੇ ਜਾਂ ਫਿਰ ਇਹ ਦਿਨ ਦੇ ਵਿੱਚ ਟੈਕਸੀ ਚਲਾਉਂਦਾ ਸੀ। ਹੁਣ ਆਲੇ ਦੁਆਲੇ ਲੋਕਾਂ ਨੂੰ ਦੇਖਣ ਨੂੰ ਤਾਂ ਇਹ ਲੱਗ ਰਿਹਾ ਸੀ ਕਿ ਜੋ ਇਹ ਪਰਿਵਾਰ ਹੈ, ਬਹੁਤ ਹੀ ਖੁਸ਼ੀ ਦੇ ਨਾਲ ਤੇ ਸਾਂਝ ਨਾਲ ਰਹਿ ਰਿਹਾ ਹੈ, ਇਹਨਾਂ ਦੇ ਵਿੱਚ ਬਹੁਤ ਪਿਆਰ ਹੈ ਤੇ ਬਹੁਤ ਹੀ ਮਿਹਨਤੀ ਪਰਿਵਾਰ ਹੈ। ਘਰ ਦੇ ਵਿੱਚ ਇਹਨਾਂ ਦੇ ਕੁਝ ਐਸਾ ਚੱਲ ਰਿਹਾ ਸੀ, ਕਿਸੇ ਨੇ ਸੋਚਿਆ ਵੀ ਨਹੀਂ ਸੀ। ਅਸਲ ਦੇ ਵਿੱਚ ਘਰ ਦੇ ਵਿੱਚ ਜੋ ਦੋ ਸ਼ਖਸ ਸੀ, ਦੋ ਅਡਲਟ ਸੀ, ਉਹਨਾਂ ਦੇ ਵਿੱਚ ਕੁਝ ਐਸੀ ਖਿਚੜੀ ਪੱਕ ਰਹੀ ਸੀ ਜਿਹਨੇ ਅੱਗੇ ਜਾ ਕੇ ਬਹੁਤ ਹੀ ਭਿਆਨਕ ਰੂਪ ਧਾਰਨ ਕਰਨਾ ਸੀ। ਘਰ ਦੇ ਵਿੱਚ ਜੋ ਹਾਫਿਜ਼ ਸੀ ਤੇ ਜੋ ਸਾਹਿਬਾ ਸੀ, ਇਹ ਇਕੱਠੇ ਘਰ ਦੇ ਵਿੱਚ ਜਦੋਂ ਰਹਿੰਦੇ ਨੇ, ਘਰ ਦੇ ਵਿੱਚ ਜਦੋਂ ਦੋਨੋਂ ਹੁੰਦੇ ਨੇ, ਤਾਂ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਹੋਣ ਲੱਗਦੀ ਹੈ। ਇਹ ਵਧੀਆ ਆਪਸ ਦੇ ਵਿੱਚ ਫਰੈਂਕ ਹੋ ਜਾਂਦੇ ਨੇ, ਹਸੀ ਮਜ਼ਾਕ ਕਰਦੇ ਨੇ। ਪਰ ਜੋ ਇਹ ਹਸੀ ਮਜ਼ਾਕ ਹੁੰਦਾ ਹੈ, ਜੋ ਇਹ ਫਰੈਂਕਨੈਸ ਹੁੰਦੀ ਹੈ, ਇਹ ਅੱਗੇ ਜਾ ਕੇ ਕੋਈ ਹੋਰ ਹੀ ਰੂਪ ਧਾਰਨ ਕਰ ਲੈਂਦੀ ਹੈ। ਇਹ ਹੁੰਦਾ ਕੀ ਹੈ ਕਿ ਜੋ ਸਾਹਿਬਾ ਖਾਨ ਸੀ ਤੇ ਜੋ ਹਾਫਿਜ਼ ਸੀ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਦੋਨਾਂ ਦੇ ਵਿੱਚ ਅੱਗੇ ਪਿਆਰ ਹੋ ਜਾਂਦਾ ਹੈ, ਇਹਨਾਂ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਬਣਨ ਲੱਗਦੇ ਨੇ। ਹੁਣ ਵੈਸੇ ਤਾਂ ਸਭ ਨੂੰ ਦੇਖਣ ਨੂੰ ਇਹ ਲੱਗਦਾ ਸੀ ਕਿ ਇਹ ਜੋ ਪਰਿਵਾਰ ਹੈ, ਬਹੁਤ ਹੀ ਖੁਸ਼ਹਾਲ ਜੀਵਨ ਬਤੀਤ ਕਰ ਰਿਹਾ ਹੈ, ਪਰ ਜੋ ਇਹ ਕੁਝ ਚੱਲ ਰਿਹਾ ਸੀ, ਇਹ ਕਿਸੇ ਦੇ ਖਿਆਲ ਦੇ ਵਿੱਚ ਵੀ ਨਹੀਂ ਸੀ। ਜੋ ਹਾਫਿਜ਼ ਤੇ ਸਾਹਿਬਾ ਖਾਨ ਸੀ, ਇਹਨਾਂ ਦੇ ਵਿੱਚ ਉਮਰ ਦੇ ਵਿੱਚ ਲਗਭਗ 10 ਸਾਲ ਦਾ ਫਰਕ ਸੀ। ਸਾਹਿਬਾ ਖਾਨ ਉਸ ਤੋਂ 10 ਸਾਲ ਛੋਟੀ ਸੀ। ਹੁਣ ਇਹ ਆਪਸ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਬਣਾਉਣ ਦੇ ਲਈ ਇੰਨਾ ਇਹ ਤੜਫਣ ਲੱਗਦੇ ਨੇ ਕਿ ਇਹਨਾਂ ਨੂੰ ਰਿਸ਼ਤਿਆਂ ਦੀ ਕੋਈ ਸਮਝ ਵੀ ਨਹੀਂ ਲੱਗਦੀ। ਤੇ ਉਧਰ ਜੋ ਸਾਇਮਾ ਖਾਨ ਹੁੰਦੀ ਹੈ, ਉਹ ਆਪਣੇ ਚਾਰੋਂ ਬੱਚਿਆਂ ਨੂੰ ਪਾਲਣ ਤੇ ਆਪਣੀ ਜੌਬ ਦੇ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਜਾਂਦੀ ਹੈ ਕਿ ਉਸ ਨੂੰ ਖਿਆਲ ਤੱਕ ਨਹੀਂ ਆਉਂਦਾ ਕਿ ਉਸ ਦੀ ਪਿੱਠ ਪਿੱਛੇ ਇਹ ਸਭ ਕੁਝ ਚੱਲ ਰਿਹਾ ਹੈ। ਉਸ ਦੀ ਜੋ ਛੋਟੀ ਭੈਣ ਸੀ, ਉਹ ਹੀ ਉਸ ਦਾ ਘਰ ਬਰਬਾਦ ਕਰ ਰਹੀ ਸੀ। ਹੁਣ ਜੋ ਹਾਫਿਜ਼ ਖਾਨ ਸੀ, ਉਹ ਆਪਣੇ ਡਿਊਟੀ ਟਾਈਮ ਨੂੰ ਇਸ ਤਰ੍ਹਾਂ ਐਡਜਸਟ ਕਰਦਾ ਸੀ ਕਿ ਉਹ ਦਿਨ ਦੇ ਵਿੱਚ ਸਾਰਾ ਦਿਨ ਜੋ ਸਾਹਿਬਾ ਖਾਨ ਸੀ ਉਸ ਦੇ ਨਾਲ ਰਹਿ ਸਕੇ ਤੇ ਉਸ ਦੇ ਨਾਲ ਰੰਗ ਰਲੀਆਂ ਮਨਾ ਸਕੇ, ਤੇ ਫਿਰ ਉਹ ਰਾਤ ਨੂੰ ਆਪਣੀ ਡਿਊਟੀ ਕਰਦਾ ਸੀ। ਤੇ ਹੁਣ ਕੁਝ ਦਿਨ ਨਿਕਲਦੇ ਨੇ ਤਾਂ ਕੀ ਹੁੰਦਾ ਹੈ ਕਿ ਜੋ ਸਾਹਿਬਾ ਖਾਨ ਹੁੰਦੀ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਉਹ ਪ੍ਰੈਗਨੈਂਟ ਹੈ। ਤਾਂ ਫਿਰ ਜਦੋਂ ਇਹ ਚੀਜ਼ ਉਹ ਆਪਣਾ ਹਾਫਿਜ਼ ਨੂੰ ਦੱਸਦੀ ਹੈ ਤਾਂ ਹਾਫਿਜ਼ ਬਹੁਤ ਜ਼ਿਆਦਾ ਘਬਰਾ ਜਾਂਦਾ ਹੈ ਤੇ ਫਿਰ ਉਹ ਉਸ ਨੂੰ ਫੋਰਸ ਕਰਦਾ ਹੈ ਕਿ ਉਹ ਅਬੋਰਸ਼ਨ ਕਰਵਾ ਦੇਵੇ। ਹਾਫਿਜ਼ ਦਾ ਸੋਚਣਾ ਸੀ ਕਿ ਜੇਕਰ ਇਸ ਤਰ੍ਹਾਂ ਨਾ ਕਰਿਆ ਤਾਂ ਹੋ ਸਕਦਾ ਹੈ ਕਿ ਇਹ ਬੱਚਾ ਆਪਣੀ ਸਾਰਿਆਂ ਦੀ ਜ਼ਿੰਦਗੀ ਬਰਬਾਦ ਕਰ ਦੇਵੇ। ਤਾਂ ਹੁਣ ਜੋ ਸਾਹਿਬਾ ਖਾਨ ਹੁੰਦੀ ਹੈ, ਉਸ ਦੇ ਕਹਿਣ ਤੇ ਹੀ ਅਬੋਰਸ਼ਨ ਕਰਵਾ ਦਿੰਦੀ ਹੈ।
ਇਸ ਘਟਨਾ ਤੋਂ ਬਾਅਦ ਜੋ ਸਾਹਿਬਾ ਖਾਨ ਸੀ, ਉਸ ਨੂੰ ਇਹ ਫੀਲ ਹੁੰਦਾ ਹੈ ਕਿ ਉਸ ਦੀ ਜੋ ਪੋਜੀਸ਼ਨ ਹੈ ਜਾਂ ਉਸ ਦੀ ਵੈਲਿਊ ਹੈ, ਇਹ ਘਰ ਦੇ ਵਿੱਚ ਕੀ ਹੈ। ਉਧਰ ਜੋ ਹਾਫਿਜ਼ ਖਾਨ ਸੀ, ਇਸ ਘਟਨਾ ਤੋਂ ਬਾਅਦ ਉਹ ਕਾਫੀ ਡਰ ਚੁੱਕਿਆ ਸੀ, ਕਿਉਂਕਿ ਉਹ ਸੋਚਦਾ ਸੀ ਕਿ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਇੱਕ ਨਾ ਇੱਕ ਦਿਨ ਸਭ ਨੂੰ ਪਤਾ ਲੱਗ ਜਾਏਗਾ ਤੇ ਉਸ ਦੀ ਜੋ ਜ਼ਿੰਦਗੀ ਹੈ, ਇਹ ਤਬਾਹ ਹੋ ਜਾਵੇਗੀ। ਤਾਂ ਇਸ ਕਰਕੇ ਹੁਣ ਉਹ ਕੀ ਕਰਦਾ ਹੈ ਕਿ ਉਹ ਸਾਹਿਬਾ ਖਾਨ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਹੈ। ਉਹ ਉਸ ਨੂੰ ਇਗਨੋਰ ਕਰਨਾ ਸ਼ੁਰੂ ਕਰ ਦਿੰਦਾ ਹੈ। ਪਰ ਉਧਰ ਜੋ ਸਾਹਿਬਾ ਖਾਨ ਸੀ, ਉਹ ਆਪਣੇ ਜਿਸਮ ਦੀ ਭੁੱਖ ਮਿਟਾਉਣ ਦੇ ਲਈ ਆਪਣੀ ਹੀ ਵੱਡੀ ਭੈਣ ਸਾਇਮਾ ਖਾਨ ਦਾ ਘਰ ਤਬਾਹ ਕਰ ਰਹੀ ਸੀ, ਜਿਸ ਨੂੰ ਕਦੇ ਉਹ ਆਪਣੀ ਮਾਂ ਸਮਾਨ ਸਮਝਦੀ ਸੀ। ਸਾਹਿਬਾ ਖਾਨ ਨੂੰ ਆਪਣੀ ਵੱਡੀ ਭੈਣ ਤੋਂ ਹੀ ਜੈਲਸੀ ਹੋਣ ਲੱਗੀ ਸੀ। ਉਹ ਉਸ ਨੂੰ ਆਪਣੇ ਰਾਹ ਦਾ ਰੋੜਾ ਸਮਝਣ ਲੱਗੀ ਸੀ। ਜੋ ਸਾਹਿਬਾ ਸੀ, ਇਹ ਆਪਣੇ ਪਿਆਰ ਤੇ ਆਪਣੇ ਜਿਸਮ ਦੀ ਅੱਗ ਬੁਝਾਉਣ ਦੇ ਲਈ ਆਪਣੀ ਵੱਡੀ ਭੈਣ ਨੂੰ ਹੀ ਆਪਣਾ ਦੁਸ਼ਮਣ ਸਮਝਣ ਲੱਗਦੀ ਹੈ। ਉਹ ਇਹ ਭੁੱਲ ਜਾਂਦੀ ਹੈ ਕਿ ਉਸ ਦੀ ਵੱਡੀ ਭੈਣ ਨੇ ਉਸ ਦੇ ਲਈ ਕੀ ਕੁਝ ਕੀਤਾ ਹੈ। ਉਹ ਉਸ ਦੇ ਸਾਰੇ ਪਿਆਰ ਤੇ ਅਹਿਸਾਨਾਂ ਨੂੰ ਭੁੱਲ ਜਾਂਦੀ ਹੈ। ਜੋ ਇਹ ਸਾਹਿਬਾ ਖਾਨ ਸੀ, ਹੁਣ ਆਪਣੇ ਪਿਆਰ ਹਾਫਿਜ਼ ਨੂੰ ਪਾਉਣ ਦੇ ਲਈ ਕੁਝ ਵੀ ਕਰਨ ਲਈ ਤਿਆਰ ਸੀ। ਉਹ ਆਪਣੀ ਭੈਣ ਨੂੰ ਰਸਤੇ ਦੇ ਵਿੱਚੋਂ ਹਟਾਉਣਾ ਚਾਹੁੰਦੀ ਸੀ। ਉਹ ਸੋਚਦੀ ਹੈ ਕਿ ਜੇ ਉਸ ਦੀ ਭੈਣ ਸਾਇਮਾ ਖਾਨ ਨਾ ਹੋਵੇ ਤਾਂ ਜੋ ਹਾਫਿਜ਼ ਹੈ, ਇਹ ਉਸ ਦਾ ਹੋ ਸਕਦਾ ਹੈ। ਤਾਂ ਫਿਰ ਉਹ ਉਸ ਨੂੰ ਰਸਤੇ ਦੇ ਵਿੱਚੋਂ ਹਟਾਉਣ ਲਈ ਉਹ ਕਈ ਢੰਗ ਤਰੀਕੇ ਲੱਭਣ ਲੱਗਦੀ ਹੈ। ਉਹ ਗੂਗਲ ਦੇ ਉੱਤੇ ਵੀ ਸਰਚ ਕਰਦੀ ਹੈ ਕਿ ਕਿਵੇਂ ਕਿਸੇ ਨੂੰ ਮਾਰਿਆ ਜਾਵੇ। ਉਧਰ ਜੋ ਹਾਫਿਜ਼ ਹੁੰਦਾ ਹੈ, ਉਹ ਕੀ ਕਰਦਾ ਹੈ ਕਿ ਉਹ ਅਲੱਗ ਤੋਂ ਆਪਣਾ ਇੱਕ ਫਲੈਟ ਲੈ ਲੈਂਦਾ ਹੈ ਤੇ ਉਹ ਆਪਣੀ ਫੈਮਿਲੀ, ਆਪਣੇ ਚਾਰੋਂ ਬੱਚੇ ਤੇ ਆਪਣੀ ਪਤਨੀ ਸਾਇਮਾ ਖਾਨ ਦੇ ਨਾਲ ਉਸ ਫਲੈਟ ਦੇ ਵਿੱਚ ਸ਼ਿਫਟ ਹੋ ਜਾਂਦਾ ਹੈ। ਉਧਰ ਜੋ ਇਹਨਾਂ ਦਾ ਪਰਿਵਾਰ ਸੀ, ਇਸ ਦੇ ਘਰ ਦੇ ਸੀ, ਉਹ ਸੋਚਦੇ ਨੇ ਕਿ ਚਲੋ ਵਧੀਆ ਹੈ ਕਿ ਜੋ ਹਾਫਿਜ਼ ਹੈ, ਉਹ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋਣਾ ਸ਼ੁਰੂ ਹੋ ਗਿਆ, ਕਿ ਉਹ ਇੰਨਾ ਕੁ ਕਮਾਉਣ ਲੱਗ ਗਿਆ ਹੈ ਕਿ ਉਸਨੇ ਆਪਣਾ ਫਲੈਟ ਖਰੀਦ ਲਿਆ ਹੈ। ਹੁਣ ਜੋ ਸਾਹਿਬਾ ਖਾਨ ਸੀ, ਉਹ ਸੋਚ ਲੈਂਦੀ ਹੈ ਕਿ ਉਸਨੇ ਆਪਣੀ ਭੈਣ ਸਾਇਮਾ ਖਾਨ ਨੂੰ ਰਸਤੇ ਦੇ ਵਿੱਚੋਂ ਹਟਾ ਦੇਣਾ ਹੈ। ਉਹ ਜਲਦੀ ਤੋਂ ਜਲਦੀ ਆਪਣਾ ਪਲਾਨ ਜੋ ਸੀ, ਉਹ ਐਗਜ਼ੀਕਿਊਟ ਕਰਨ ਬਾਰੇ ਸੋਚਦੀ ਹੈ। ਤਾਂ ਉਹ ਕੀ ਕਰਦੀ ਹੈ ਕਿ ਇੱਕ ਸ਼ਾਪਿੰਗ ਮਾਲ ਦੇ ਵਿੱਚ ਜਾਂਦੀ ਹੈ ਤੇ ਉੱਥੋਂ ਇੱਕ ਮੀਟ ਕੱਟਣ ਵਾਲਾ ਇੱਕ ਜੋ ਚਾਕੂ ਹੁੰਦਾ ਵੱਡਾ, ਉਹ ਉੱਥੋਂ ਖਰੀਦ ਲਿਆਉਂਦੀ ਹੈ ਤੇ ਫਿਰ ਉਹ ਮੌਕੇ ਦੀ ਭਾਲ ਕਰਦੀ ਹੈ ਕਿ ਕਦੋਂ ਉਸ ਨੂੰ ਇਸ ਤਰ੍ਹਾਂ ਦਾ ਕੋਈ ਮੌਕਾ ਮਿਲੇ ਜਦੋਂ ਉਹ ਆਪਣੀ ਭੈਣ ਸਾਇਮਾ ਖਾਨ ਨੂੰ ਖਤਮ ਕਰ ਸਕੇ। ਤੇ ਇਸ ਦੇ ਵਿੱਚ ਬਹੁਤੀ ਦੇਰੀ ਨਹੀਂ ਲੱਗਦੀ, ਉਸ ਨੂੰ ਇਹ ਮੌਕਾ ਵੀ ਜਲਦੀ ਹੀ ਮਿਲ ਜਾਂਦਾ ਹੈ। 23 ਮਾਰਚ 2016 ਨੂੰ ਜੋ ਇਹ ਸਾਇਬਾ ਖਾਨ ਸੀ, ਇਹਨਾਂ ਦੇ ਕੋਈ ਰਿਸ਼ਤੇਦਾਰ ਪਾਕਿਸਤਾਨ ਦੇ ਵਿੱਚ ਰਹਿੰਦੇ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕੋਈ ਡੈਥ ਹੋ ਜਾਂਦੀ ਹੈ। ਤਾਂ ਫਿਰ ਇਹਨਾਂ ਦਾ ਜੋ ਪਰਿਵਾਰ ਸੀ, ਇਸ ਦੇ ਮਾਤਾ-ਪਿਤਾ ਤੇ ਹੋਰ ਜੋ ਪਰਿਵਾਰ ਦੇ ਲੋਕ ਸੀ, ਉਹ ਉਹਨਾਂ ਦੇ ਘਰ ਦੇ ਵਿੱਚ ਅਫਸੋਸ ਦੇ ਲਈ ਜਾਂਦੇ ਨੇ। ਤਾਂ ਫਿਰ ਉਹ ਉੱਧਰ ਗਏ ਹੁੰਦੇ ਨੇ ਤੇ ਘਰ ਦੇ ਵਿੱਚ ਰਹਿ ਜਾਂਦੀਆਂ ਨੇ ਸਾਇਬਾ ਖਾਨ ਤੇ ਸਾਇਮਾ ਖਾਨ ਦੇ ਚਾਰ ਬੱਚੇ ਤੇ ਸਾਇਮਾ ਖਾਨ। ਅਸਲ ਦੇ ਵਿੱਚ ਜੋ ਸਾਇਮਾ ਖਾਨ ਹੁੰਦੀ ਹੈ, ਉਸ ਨੂੰ ਕੋਈ ਕੰਮ ਪੈ ਜਾਂਦਾ ਹੈ ਤੇ ਉਹ ਰਾਤ ਨੂੰ ਆਪਣੇ ਕਿਸੇ ਫਰੈਂਡ ਦੇ ਕੋਲ ਰੁਕ ਜਾਂਦੀ ਹੈ। ਤੇ ਫਿਰ ਰਾਤ ਨੂੰ 11 ਵਜੇ ਜੋ ਸਾਹਿਬਾ ਖਾਨ ਸੀ, ਉਹ ਆਪਣੀ ਭੈਣ ਸਾਇਮਾ ਖਾਨ ਨੂੰ ਇੱਕ ਮੈਸੇਜ ਕਰਦੀ ਹੈ। ਉਹ ਉਸ ਦੇ ਵਿੱਚ ਲਿਖਦੀ ਹੈ ਕਿ ਉਸ ਦੀ ਜੋ ਵੱਡੀ ਬੇਟੀ ਹੈ, ਉਹ ਸੌਂ ਨਹੀਂ ਰਹੀ, ਉਹ ਆਪਣੀ ਮਾਂ ਨੂੰ ਯਾਦ ਕਰ ਰਹੀ ਹੈ ਤੇ ਉਹ ਉਸ ਨੂੰ ਬੁਲਾ ਰਹੀ ਹੈ ਕਿ ਉਹ ਆਪਣੀ ਮਾਂ ਦੇ ਨਾਲ ਹੀ ਸੌਵੇਗੀ। ਤੇ ਹੁਣ ਜੋ ਸਾਇਮਾ ਖਾਨ ਸੀ, ਉਹ ਇੱਕ ਮਦਰ ਸੀ, ਉਸ ਨੂੰ ਆਪਣੇ ਬੱਚਿਆਂ ਦੀ ਤਾਂ ਬਹੁਤ ਹੀ ਜ਼ਿਆਦਾ ਪਰਵਾਹ ਸੀ। ਤਾਂ ਸਾਇਮਾ ਖਾਨ ਸਾਹਿਬਾ ਨੂੰ ਫੋਨ ਕਰਦੀ ਹੈ ਤੇ ਉਹ ਉਸ ਨੂੰ ਕਹਿੰਦੀ ਹੈ ਕਿ ਮੈਂ ਥੋੜੀ ਦੇਰ ਦੇ ਵਿੱਚ ਹੀ ਘਰ ਪਹੁੰਚ ਰਹੀ ਹਾਂ। ਤਾਂ ਹੁਣ ਥੋੜੀ ਦੇਰ ਬਾਅਦ ਹੀ ਜਦੋਂ ਸਾਇਮਾ ਖਾਨ ਆਪਣੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਕਾਰ ਦੇ ਉੱਤੇ ਆਉਂਦੀ ਹੈ ਤੇ ਜਿਵੇਂ ਹੀ ਉਹ ਘਰ ਦੇ ਵਿੱਚ ਐਂਟਰ ਕਰਦੀ ਹੈ ਤਾਂ ਹੁਣ ਉਸ ਨੂੰ ਨਹੀਂ ਪਤਾ ਸੀ ਕਿ ਜੋ ਉਸ ਦੀ ਛੋਟੀ ਭੈਣ ਹੈ, ਜਿਸ ਨੂੰ ਉਸਨੇ ਮਾਵਾਂ ਵਾਂਗ ਪਾਲਿਆ ਹੈ, ਉਹੀ ਉਸ ਨੂੰ ਘਰ ਦੇ ਵਿੱਚ ਮਾਰਨ ਦੇ ਲਈ ਤਿਆਰ ਬੈਠੀ ਹੈ ਤੇ ਉਹ ਉਸ ਦਾ ਕਤਲ ਕਰਨਾ ਚਾਹੁੰਦੀ ਹੈ। ਤਾਂ ਹੁਣ ਜਿਵੇਂ ਹੀ ਉਹ ਘਰ ਦੇ ਵਿੱਚ ਐਂਟਰ ਹੁੰਦੀ ਹੈ ਤਾਂ ਜੋ ਸਾਹਿਬਾ ਖਾਨ ਹੁੰਦੀ ਹੈ, ਉਹ ਪਹਿਲਾਂ ਹੀ ਤਿਆਰ ਹੁੰਦੀ ਹੈ। ਉਹ ਉਸਦੇ ਘਰ ਵੜਦੇ ਸਾਰ ਹੀ ਉਹ ਚਾਕੂ ਦੇ ਨਾਲ ਉਸਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੰਦੀ ਹੈ। ਸਾਹਿਬਾ ਖਾਨ ਇੰਨੇ ਹੈਵਾਨੀਅਤ ਤੇ ਗੁੱਸੇ ਭਰੇ ਅੰਦਾਜ਼ ਦੇ ਨਾਲ ਉਸਦੇ ਉੱਤੇ ਵਾਰ ਕਰਦੀ ਹੈ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਇਆ ਹੈ ਕਿ ਜੋ ਸਾਹਿਬਾ ਖਾਨ ਹੈ, ਉਸਨੇ ਲਗਭਗ 64 ਵਾਰ ਸਾਇਮਾ ਖਾਨ ਦੇ ਉੱਤੇ ਉਸ ਚਾਕੂ ਦੇ ਨਾਲ ਕੀਤੇ। ਇਸ ਤੋਂ ਇਲਾਵਾ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਵੀ ਆਇਆ ਹੈ ਕਿ ਪਹਿਲੇ 1 ਮਿੰਟ ਦੇ ਵਿੱਚ ਹੀ ਜੋ ਸਾਇਮਾ ਖਾਨ ਸੀ, ਉਹ ਚਾਕੂ ਦੇ ਵਾਰ ਦੇ ਨਾਲ ਮਰ ਗਈ ਸੀ। ਪਰ ਜੋ ਸਾਹਿਬਾ ਖਾਨ ਸੀ, ਉਸ ਦੇ ਵਿੱਚ ਇੰਨਾ ਗੁੱਸਾ ਭਰਿਆ ਹੋਇਆ ਸੀ ਕਿ ਉਹ ਲਗਾਤਾਰ ਉਸ ਦੇ ਉੱਤੇ ਚਾਕੂਆਂ ਦੇ ਵਾਰ ਕਰਦੀ ਰਹੀ। ਤੇ ਰਿਪੋਰਟ ਦੇ ਵਿੱਚ ਇਹ ਵੀ ਆਇਆ ਹੈ ਕਿ ਜੋ ਸਾਇਮਾ ਖਾਨ ਸੀ, ਉਸ ਦੇ ਉੱਤੇ ਸਾਹਿਬਾ ਨੇ ਇੰਨੇ ਵਾਰ ਕੀਤੇ ਕਿ ਉਸ ਦੀ ਇੱਕ ਜੋ ਬਾਂਹ ਸੀ, ਉਹ ਧੜ ਨਾਲੋਂ ਅਲੱਗ ਹੋ ਗਈ ਸੀ ਤੇ ਉਸ ਦੀ ਜੋ ਗਰਦਨ ਸੀ, ਉਹ ਵੀ ਅਲੱਗ ਹੋ ਗਈ ਸੀ। ਸਾਹਿਬਾ ਜਦੋਂ ਇਹ ਸਭ ਕਰ ਰਹੀ ਹੁੰਦੀ ਹੈ ਤਾਂ ਸਾਇਮਾ ਦੀ ਜੋ ਵੱਡੀ ਬੇਟੀ ਹੁੰਦੀ ਹੈ, ਉਸ ਦੀ ਅੱਖ ਖੁੱਲ੍ਹ ਜਾਂਦੀ ਹੈ ਤੇ ਉਹ ਉਸ ਨੂੰ ਆਵਾਜ਼ ਦਿੰਦੀ ਹੈ ਕਿ ਮਾਸੀ, ਥੱਲੇ ਕੀ ਹੋ ਰਿਹਾ ਹੈ? ਤਾਂ ਉਸ ਵਿਚਾਰੀ ਨੂੰ ਕੀ ਪਤਾ ਸੀ ਕਿ ਉਸ ਦੀ ਜੋ ਮਾਸੀ ਹੈ, ਉਹ ਇੰਨੀ ਹੈਵਾਨੀਅਤ ਭਰੇ ਤਰੀਕੇ ਨਾਲ ਉਸ ਦੀ ਮਾਂ ਨੂੰ ਹੀ ਕਤਲ ਕਰ ਰਹੀ ਹੈ। ਤੇ ਇਸ ਤੋਂ ਬਾਅਦ ਜੋ ਸਾਹਿਬਾ ਖਾਨ ਸੀ, ਉਹ ਕੀ ਕਰਦੀ ਹੈ ਕਿ ਜੋ ਸਾਇਮਾ ਖਾਨ ਦੇ ਗਹਿਣੇ ਪਾਏ ਹੁੰਦੇ ਨੇ, ਜੋ ਵੀ ਸੋਨੇ ਦੀਆਂ ਚੀਜ਼ਾਂ ਪਾਈਆਂ ਨੇ, ਉਹ ਸਾਰੀਆਂ ਉਤਾਰਦੀ ਹੈ ਤੇ ਉਸ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਉਹ ਕਿਤੇ ਲੁਕੋ ਦਿੰਦੀ ਹੈ। ਇਸ ਤੋਂ ਬਾਅਦ ਉਸ ਕਮਰੇ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਸਿਰਫ ਸਾਇਮਾ ਦੀ ਬਾਡੀ ਪਈ ਹੁੰਦੀ ਹੈ ਤੇ ਉੱਥੇ ਖੂਨ ਹੀ ਖੂਨ ਹੋਇਆ ਪਿਆ ਹੁੰਦਾ ਹੈ। ਇਸ ਤੋਂ ਬਾਅਦ ਜੋ ਸਾਹਿਬਾ ਖਾਨ ਸੀ, ਇਹ ਕੀ ਕਰਦੀ ਹੈ ਕਿ ਇਹ ਆਪਣਾ ਨਹਾਉਣ ਦੇ ਲਈ ਬਾਥਰੂਮ ਦੇ ਵਿੱਚ ਚਲੇ ਜਾਂਦੀ ਹੈ, ਕਿਉਂਕਿ ਇਸ ਦੇ ਉੱਤੇ ਖੂਨ ਲੱਗ ਗਿਆ ਸੀ। ਇਹ ਚਾਹੁੰਦੀ ਸੀ ਕਿ ਇਹ ਖੂਨ ਸਾਫ਼ ਹੋ ਜਾਵੇ। ਤੇ ਫਿਰ ਇਹ ਕੀ ਕਰਦੀ ਹੈ ਕਿ ਇੱਕ ਕਮਰੇ ਦੀ ਇਹ ਖਿੜਕੀ ਤੋੜ ਦਿੰਦੀ ਹੈ ਤੇ ਇਹ ਇਹ ਸ਼ੋਅ ਕਰਨਾ ਚਾਹੁੰਦੀ ਸੀ ਕਿ ਜਦੋਂ ਵੀ ਪੁਲਿਸ ਆਵੇ ਤੇ ਇਹ ਦੱਸੇ ਕਿ ਇੱਥੇ ਕੋਈ ਲੁੱਟ ਦੀ ਨੀਅਤ ਨਾਲ ਆਇਆ ਸੀ ਤੇ ਉਹ ਚੋਰੀ ਦੀ ਨੀਅਤ ਨਾਲ ਇੱਥੇ ਆਇਆ ਤੇ ਉਹ ਸਾਇਮਾ ਖਾਨ ਦਾ ਕਤਲ ਕਰ ਗਿਆ। ਇਸ ਤੋਂ ਬਾਅਦ ਇਹ ਆਪਣੇ ਘਰਦਿਆਂ ਨੂੰ, ਪਰਿਵਾਰ ਵਾਲਿਆਂ ਨੂੰ ਫੋਨ ਕਰਦੀ ਹੈ ਤੇ ਉਹ ਉਹਨਾਂ ਨੂੰ ਕਹਿੰਦੀ ਹੈ ਕਿ ਮੈਂ ਬਾਥਰੂਮ ਦੇ ਵਿੱਚ ਨਹਾ ਰਹੀ ਸੀ, ਕੋਈ ਖਿੜਕੀ ਤੋੜ ਕੇ ਘਰ ਦੇ ਵਿੱਚ ਦਾਖਲ ਹੋਇਆ ਤੇ ਸਾਇਮਾ ਦਾ ਕਤਲ ਕਰ ਗਿਆ। ਪਰ ਉੱਧਰ ਜਦੋਂ ਡਾਕਟਰ ਪੋਸਟਮਾਰਟਮ ਕਰ ਰਹੇ ਸੀ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਸਾਇਮਾ ਸੀ, ਇਸ ਦਾ ਜੋ ਕਤਲ ਹੈ, ਇਹ ਪਹਿਲੇ 1 ਮਿੰਟ ਦੇ ਵਿੱਚ ਹੀ ਹੋ ਗਿਆ ਸੀ। ਤੇ ਹੁਣ ਪੁਲਿਸ ਵਾਲੇ ਸੋਚਦੇ ਨੇ ਕਿ ਜੇਕਰ ਪਹਿਲੇ ਮਿੰਟ ਦੇ ਵਿੱਚ ਹੀ ਇਹ ਮਰ ਗਈ ਸੀ ਤਾਂ ਫਿਰ ਉਹਨਾਂ ਨੂੰ ਜੇ ਚੋਰ ਆਏ ਸੀ ਤਾਂ ਉਹਨਾਂ ਨੂੰ ਫਿਰ ਲਗਭਗ 7-8 ਮਿੰਟ ਬਾਅਦ, ਇਸ ਦੇ ਮਰਨ ਤੋਂ ਬਾਅਦ ਇਸ ਤੇ ਵਾਰ ਕਰਨ ਦੀ ਕੀ ਲੋੜ ਸੀ? ਉਹ ਸੋਚਦੇ ਸੀ ਕਿ ਚੋਰ ਇਸ ਤਰ੍ਹਾਂ ਨਹੀਂ ਕਰ ਸਕਦੇ, ਕਿਉਂਕਿ ਜੇ ਚੋਰ ਆਉਣਗੇ ਤਾਂ ਉਹ ਜੇ ਵਾਰ ਕਰਨਗੇ ਤਾਂ ਇੱਕ ਦੋ ਵਾਰ ਕਰਨਗੇ ਤੇ ਫਿਰ ਉਸ ਤੋਂ ਬਾਅਦ ਜੇ ਉਹਨਾਂ ਨੇ ਕੁਝ ਚੋਰੀ ਕਰਨਾ ਹੈ ਤਾਂ ਉਹ ਆਪਣਾ ਉਹ ਸਮਾਨ ਲੈ ਕੇ ਉੱਥੋਂ ਨਿਕਲ ਜਾਣਗੇ। ਤਾਂ ਉਹ ਸੋਚਦੇ ਸੀ ਕਿ ਐਡਾ ਵੱਡਾ ਰਿਸਕ ਕੋਈ ਵੀ ਚੋਰ ਨਹੀਂ ਲਵੇਗਾ।
ਤੇ ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ, ਉਹਨਾਂ ਨੂੰ ਜੋ ਸ਼ੱਕ ਸੀ ਇਸ ਲੜਕੀ ਦੇ ਉੱਤੇ ਹੀ ਹੁੰਦਾ ਹੈ, ਜੋ ਘਰ ਦੇ ਵਿੱਚ ਮੌਜੂਦ ਹੁੰਦੀ ਹੈ ਸਾਹਿਬਾ ਖਾਨ। ਫਿਰ ਉਹ ਘਰ ਦੀ ਤਲਾਸ਼ੀ ਲੈਂਦੇ ਨੇ। ਜਦੋਂ ਸਾਹਿਬਾ ਖਾਨ ਦੇ ਕਮਰੇ ਦੀ ਤਲਾਸ਼ੀ ਲਈ ਜਾਂਦੀ ਹੈ, ਤਾਂ ਫਿਰ ਕਮਰੇ ਦੇ ਵਿੱਚੋਂ ਜੋ ਇਸਨੇ ਗਹਿਣੇ ਉਤਾਰੇ ਸੀ ਸਾਇਮਾ ਖਾਨ ਦੀ ਬਾਡੀ ਦੇ ਉੱਪਰੋਂ, ਉਹ ਵੀ ਉਹਨਾਂ ਦੇ ਹੱਥ ਲੱਗ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜੋ ਸਾਇਮਾ ਦਾ ਫੋਨ ਸੀ, ਉਹ ਵੀ ਇਸ ਦੇ ਕਮਰੇ ਦੇ ਵਿੱਚੋਂ ਮਿਲ ਜਾਂਦਾ ਆ ਤੇ ਫਿਰ ਜੋ ਚਾਕੂ ਇਸਨੇ ਵਰਤਿਆ ਸੀ, ਉਹ ਵੀ ਉਸ ਕਮਰੇ ਦੇ ਵਿੱਚ ਉਹਨਾਂ ਦੇ ਹੱਥ ਲੱਗ ਜਾਂਦਾ ਹੈ। ਇਸ ਤੋਂ ਬਾਅਦ ਜੋ ਪੁਲਿਸ ਸੀ, ਉਹ ਸਾਹਿਬਾ ਖਾਨ ਦਾ ਲੈਪਟਾਪ ਤੇ ਇਸ ਦਾ ਫੋਨ ਚੈੱਕ ਕਰਦੀ ਹੈ। ਇਸ ਦੇ ਵਿੱਚ ਕਾਲ ਹਿਸਟਰੀ ਵੀ ਚੈੱਕ ਕੀਤੀ ਜਾਂਦੀ ਹੈ ਤੇ ਹੋਰ ਇਸ ਦੀ ਸਾਰੀ ਚੈਕਿੰਗ ਕੀਤੀ ਜਾਂਦੀ ਹੈ। ਤੇ ਫਿਰ ਉਹਨਾਂ ਨੂੰ ਇਸ ਤੋਂ ਪਤਾ ਲੱਗਦਾ ਹੈ ਕਿ ਇਸ ਨੇ ਗੂਗਲ ਦੇ ਉੱਤੇ ਇਹ ਵੀ ਦੇਖਿਆ ਸੀ ਕਿ ਕਿਸ ਤਰ੍ਹਾਂ ਕਿਸੇ ਨੂੰ ਕਿਸ ਤਰੀਕੇ ਦੇ ਨਾਲ ਮਾਰਿਆ ਜਾਵੇ ਤਾਂ ਕਿ ਬੰਦਾ ਫੜਿਆ ਨਾ ਜਾ ਸਕੇ। ਇਸ ਤੋਂ ਬਾਅਦ ਅਕਤੂਬਰ 2020 ਦੇ ਵਿੱਚ ਜੋ ਸਾਹਿਬਾ ਖਾਨ ਸੀ, ਇਹ ਆਪਣਾ ਜੁਰਮ ਕਬੂਲ ਕਰ ਲੈਂਦੀ ਹੈ। ਤੇ ਫਿਰ ਇਸ ਤੋਂ ਬਾਅਦ ਜੋ ਅਦਾਲਤ ਵੱਲੋਂ, ਇੰਗਲੈਂਡ ਅਦਾਲਤ ਵੱਲੋਂ ਸਾਹਿਬਾ ਖਾਨ ਨੂੰ 22 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਸ ਵਿੱਚ ਇਸ ਨੂੰ ਕੋਈ ਵੀ ਪੈਰੋਲ ਨਹੀਂ ਦਿੱਤੀ ਜਾਵੇਗੀ। ਤਾਂ ਇੱਕ ਵਾਰ ਫਿਰ ਤੋਂ ਨਜਾਇਜ਼ ਰਿਸ਼ਤਿਆਂ ਦੇ ਚੱਲਦਿਆਂ ਇੱਕ ਭੈਣ ਨੇ ਆਪਣੀ ਹੀ ਭੈਣ ਦਾ ਘਰ ਤਬਾਹ ਕਰਕੇ ਰੱਖ ਦਿੱਤਾ ਤੇ ਉਸ ਦੀ ਜ਼ਿੰਦਗੀ ਨੂੰ ਖਤਮ ਕਰ ਦਿੱਤਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਇਸ ਤੋਂ ਇਲਾਵਾ ਨਵੀਆਂ ਤੇ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।